ਇਸ ਮਾਮਲੇ ਦੇ ਵਿੱਚ ਲਗਾਤਾਰ ਪ੍ਰਤੀਕਰਮ ਦਿੱਤੇ ਜਾ ਰਹੇ ਸਨ। ਇਸ ਸਭ ਵਿਚਕਾਰ ਮਨਿੰਦਰ ਮੋਂਗਾ ਅੰਮ੍ਰਿਤਸਰ ਤੋਂ ਬਣ ਚੁੱਕੇ ਨੇ। ਮਨਿੰਦਰ, ਜਾਣਕਾਰੀ ਕੀ ਹੈ ਤੁਹਾਡੇ ਕੋਲ? ਕੋਈ ਜਾਣਕਾਰੀ ਆ ਰਹੀ ਹੋਵੇ, Bikram Singh Majithia ਕਦੋਂ ਵਾਪਸ ਆਣਗੇ, ਕੀ ਅੱਜ ਪਹੁੰਚ ਜਾਣਗੇ ਜਾਂ ਫਿਰ ਨਹੀਂ?
ਦੇਖੋ, ਇਹ ਜਾਣਕਾਰੀ ਵੀ ਸਾਂਝੀ ਕਰਾਂਗੇ ਕਿ Bikram Singh Majithia ਕਦੋਂ ਜੇਲ੍ਹ ਚੋਂ ਬਾਹਰ ਆ ਰਹੇ, ਪਰ ਫਿਲਹਾਲ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ ਉਹਨਾਂ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਦੀ, ਜਿੱਥੇ ਆਗੂਆਂ ਵਰਕਰਾਂ ਦੇ ਨਾਲ ਨਾਲ ਉਹਨਾਂ ਦੇ ਪਿਤਾ ਸਤਿਆਜੀਤ ਸਿੰਘ ਮਜੀਠੀਆ ਵਿਸ਼ੇਸ਼ ਤੌਰ ਤੇ ਖੁਸ਼ੀ ਸਾਂਝੀ ਕਰਨ ਦੇ ਲਈ ਪਹੁੰਚੇ ਨੇ।
ਜੀ
ਇਹ ਤਸਵੀਰਾਂ ਅੰਮ੍ਰਿਤਸਰ ਸਥਿਤ Bikram Singh Majithia ਦੀ ਰਿਹਾਇਸ਼ ਦੀਆਂ ਨੇ, ਜਿੱਥੇ Bikram Singh Majithia ਦੇ ਪਿਤਾ ਸੱਤਿਆ ਸਿੰਘ ਮਜੀਠੀਆ ਸਮੇਤ ਅਨੇਕਾਂ ਅਕਾਲੀ ਆਗੂ ਅਤੇ ਵਰਕਰ ਖੁਸ਼ੀ ਮਨਾਈ ਜਾ ਰਹੀ ਹੈ, ਮਠਿਆਈਆਂ ਵੰਡੀਆਂ ਜਾ ਰਹੀਆਂ, ਭੰਗੜੇ ਪਾਏ ਜਾ ਰਹੇ ਹੈ, ਆਤਿਸ਼ਬਾਜ਼ੀ ਚਲਾਈ ਜਾ ਰਹੀ ਹੈ, ਬੇਹੱਦ ਜਸ਼ਨ ਦਾ ਮਾਹੌਲ ਹੈ। ਤੋਂ ਗੱਲ ਕਰਾਂਗੇ Bikram Singh Majithia ਹਰਾਂ ਦੇ ਪਿਤਾ ਦੇ ਨਾਲ। ਸਭ ਤੋਂ ਪਹਿਲਾਂ ਮੁਬਾਰਕਾਂ ਜੀ, ਕੀ ਕਹਿਣਾ ਚਾਹੋਗੇ, ਇੱਕ ਪਿਤਾ ਲਈ ਕਿੰਨੀ ਖੁਸ਼ੀ ਦੇ ਪਲ ਹੈ?
ਹਾਂਜੀ, ਤੁਹਾਨੂੰ ਵੀ ਬਹੁਤ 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 ਖੁਸ਼ੀ ਤਾਂ ਇਹ ਹੈ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਤੇ ਗੌਰਮੈਂਟ ਦੀ ਪੂਰੀ ਜ਼ੋਰ ਲਗਾਉਣ ਦੇ ਬਾਵਜੂਦ ਮਾਲਕ ਨੇ ਉਹਨਾਂ ਨੂੰ ਅੱਜ ਰਿਹਾ ਕਰਾ ਦਿੱਤਾ। ਇਹ ਆ ਜਾਣਗੇ, ਕੋਸ਼ਿਸ਼ ਕਰ ਰਹੇ ਹਾਂ ਵੀ ਅੱਜ ਹੀ ਆ ਜਾਣ, ਤੇ ਉਹਦੇ ਬਾਅਦ ਮਾਲਕ ਦਾ ਸ਼ੁਕਰਾਨਾ ਕਰਾਂਗੇ ਸਾਰਿਆਂ ਨਾਲੋਂ ਪਹਿਲਾਂ, ਉਹਦੇ ਬਾਅਦ ਫਿਰ ਹੋਰ ਕੋਈ ਗੱਲ ਚਲਾਂਗੇ।
ਕਾਫੀ ਮੁਸ਼ਕਲ ਪਲ ਰਹੇ ਪਰਿਵਾਰ ਦੇ ਲਈ ਪਿਛਲੇ 8 ਮਹੀਨੇ,
ਹਮੇਸ਼ਾ ਹੀ ਮੁਸ਼ਕਿਲ ਰਹਿੰਦੀ ਹੈ ਜੀ, ਗੌਰਮੈਂਟ ਨਾਲ ਲੜਨਾ ਕੋਈ ਸੌਖਾ ਤਾਂ ਹੁੰਦਾ ਨਹੀਂ, ਉਹਨਾਂ ਤਾਂ ਝੂਠ ਤੇ ਝੂਠ ਲਗਾਈ ਜਾਣਾ ਨਾ, ਲੇਕਿਨ ਮਾਲਕ ਦੀ ਐਸੀ ਬਖਸ਼ਿਸ਼ ਹੈ ਵੀ ਸੱਚਾਈ ਸਾਹਮਣੇ ਆਊਗੀ ਆਊਗੀ ਜੀ। ਉਹਨਾਂ ਨੇ ਜੋ ਇਲਜ਼ਾਮ ਲਗਾਇਆ ਹੈ, ਕਹਿੰਦੇ 540 ਕਰੋੜ ਦਾ ਕਰਦੇ ਨੇ, 40 ਕਰੋੜ ਦਾ, 40 ਕਰੋੜ ਸਾਡੀ ਪ੍ਰਾਪਰਟੀ ਵਗੈਰਾ ਜੋੜ ਜੜਾ ਕੇ ਉਹਦੇ ਨਾਂ ਪਾ ਦਿੱਤੀ ਹੈ। ਲੇਕਿਨ ਜਦੋਂ ਅਦਾਲਤ ਵਿੱਚ ਸਾਰੀ ਚੀਜ਼ ਕਰੋ, ਉਹ ਸਾਰੀ ਸਾਹਮਣੇ ਆ ਜਾਊਗੀ। ਅੱਜ ਜਿਹੜੀ ਉਹਨਾਂ ਨੂੰ ਰਾਹਤ ਮਿਲ ਗਈ ਹੈ, ਇਸ ਤਰ੍ਹਾਂ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ। ਤੇ ਆਹ ਜਿਹੜੇ 5, 6, 7 ਮਹੀਨੇ ਉਹਨਾਂ ਨੇ ਅੰਦਰ ਰੱਖਿਆ, ਉਹਨਾਂ ਨੂੰ ਰੱਬ ਨੂੰ ਯਾਦ ਕਰਨ ਦਾ ਮੌਕਾ ਮਿਲ ਗਿਆ। ਉਹਨਾਂ ਨੇ ਸਮਾਂ ਸੋਹਣਾ ਬਿਤਾਇਆ ਹੈ ਮਾਲਕ ਦੀ ਯਾਦ ਵਿੱਚ ਤੇ ਸ਼ੁਕਰਾਨੇ ਵਿੱਚ, ਚੜ੍ਹਦੀ ਕਲਾ ਵਿੱਚ।
ਚੜ੍ਹਦੀ ਕਲਾ ਚ ਹੈ। ਪਰ ਜਿਹੜੇ ਦੋਸ਼ ਲਗਾਏ ਜਾਂਦੇ ਹੁਣ ਤੱਕ, ਕਦੇ ਨਸ਼ਿਆਂ ਦੇ ਦੋਸ਼ ਲਗਾਏ ਜਾ ਰਹੇ, ਕਦੇ ਆਮਦਨ ਤੋਂ ਵੱਧ ਜਾਇਦਾਦ ਦੇ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਫਸੋਸ ਇਹ ਹੈ ਵੀ ਸਾਰੀ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਨੇ, ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਆਪਣੇ ਸਟੇਟ ਨੂੰ, ਮੁਲਕ ਨੂੰ ਕਿਵੇਂ ਉੱਤੇ ਚੱਕਣਾ ਹੈ। ਇਹ ਲੱਗੇ ਰਹਿੰਦੇ ਨੇ ਵੀ ਦੂਜੇ ਦੀ ਟੰਗ ਕਿਵੇਂ ਕੱਟਣੀ ਹੈ ਜੀ, ਝੂਠੇ ਇਲਜ਼ਾਮ ਲਗਾ ਲਗੂ ਕੇ ਆਪਣਾ ਟਾਈਮ ਵੇਸਟ ਕਰਦੇ ਨੇ, ਗੌਰਮੈਂਟ ਦੀ ਪੈਸੇ ਵੇਸਟ ਕਰਦੇ ਨੇ ਤੇ ਕੋਈ ਕੰਮ ਦਾ ਚੱਜ ਦਾ ਕੰਮ ਹੁੰਦਾ ਨਹੀਂ।
ਪਰ ਇੱਕ ਨਿਤਨੇਮ ਕਰਨ ਵਾਲੇ ਵਿਅਕਤੀ ਤੇ ਕਿਰਦਾਰ ਕੁਸ਼ੀ ਕਰਨਾ, ਨਸ਼ਿਆਂ ਦੇ ਦੋਸ਼ ਲਗਾਣੇ, ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸ ਰਹੇ ਸੀ ਕਿ ਪਿਓਰ ਵੈਜ ਹੈ।
ਦੇਖੋ ਨਾ, ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਜੰਮਣ ਤੋਂ ਵੇਲੇ ਤੋਂ ਹੀ ਨਾ ਕੋਈ ਸ਼ਰਾਬ, ਨਾ ਕੋਈ ਮੀਟ ਖਾਣ ਦਾ, ਨਾ ਕੋਈ ਮੱਛੀ ਖਾਣ ਦਾ ਸਿਮਰਨ ਜਾਪ ਕਰਨ ਦਾ ਪਰਿਵਾਰ ਵਿੱਚ ਚੱਲ ਰਹੀ ਹੈ ਜੀ। ਤੇ ਸਾਡਾ ਰਾਖਾ ਤਾਂ ਮਾਲਕ ਹੀ ਹੈ ਤੇ ਹਮੇਸ਼ਾ ਰੱਖਦਾ ਆਇਆ ਹੈ, ਤੇ ਉਹਦੇ ਸ਼ੁਕਰਾਨੇ ਵਿੱਚ ਹੁਣ ਅਸੀਂ ਸਮਾਂ ਲਗਾਉਣਾ ਹੈ।
ਅਖੀਰਲਾ ਸਵਾਲ, ਜਿਹੜੀ ਇਹ ਨੀਵੇਂ ਪੱਧਰ ਦੀ
ਸਾਡੇ ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਇਹ ਪੂਰੇ ਮਹੀਨੇ ਤੋਂ ਪਾਠ ਚੱਲ ਰਹੇ ਨੇ ਮਾਘ ਦੇ ਮਹੀਨੇ ਦੇ ਘਰ ਵਿੱਚ 24 ਘੰਟੇ ਤੇ ਸ਼ੁਕਰਾਨੇ ਦੇ। ਅੱਜ ਖਾਲਸਾ ਕਾਲਜ ਦੀ ਮੀਟਿੰਗ ਦੇ ਵਾਸਤੇ ਆਏ ਸੀਗੇ, ਹੁਣ ਵਾਪਸ ਜਾਵਾਂਗੇ ਉਹਨਾਂ ਨੂੰ ਮਿਲ ਕੇ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਾਂਗੇ।
ਸਾਰੇ ਪਰਿਵਾਰ 'ਚ ਕਾਫੀ ਖੁਸ਼ੀ ਦਾ ਮਾਹੌਲ ਹੈ।
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।
ਮਜੀਠੀਆ ਸਾਹਿਬ,
ਤੇ ਇਹ ਪੱਕਾ ਜੋ ਮਾਲਕ ਨੇ ਕੀਤਾ ਬਹੁਤ ਚੰਗਾ ਕੀਤਾ, ਪਹਿਲਾਂ ਵੀ ਕੀਤਾ ਉਹ ਵੀ ਚੰਗਾ ਕੀਤਾ, ਹੁਣ ਕੀਤਾ ਉਹ ਵੀ ਚੰਗਾ ਕੀਤਾ।
ਸ਼ੁਕਰ ਹੈ।
ਮਜੀਠੀਆ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਕੋਈ ਵੱਡੀ ਇਹਨਾਂ ਨੇ ਕੋਈ ਵੱਡੇ ਇਲਜ਼ਾਮ ਲਗਾਉਣੇ ਸੀਗੇ, ਕੋਈ ਹੋਰ ਇਹਨਾਂ ਦੀ ਵੱਡੀ ਵਿਉਂਤਬੰਦੀ ਸੀਗੀ, ਚੰਗਾ ਹੋਇਆ ਕਿ ਉਹਨਾਂ ਨੇ 6 ਮਹੀਨੇ ਜਿਹੜੇ ਅੰਦਰ ਕੱਟ ਲਏ। ਇਸ ਤਰ੍ਹਾਂ ਦਾ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਜੀ? ਤੁਸੀਂ ਕਹਿ ਰਹੇ ਹੋ ਕਿ
ਦੇਖੋ, ਅਸੀਂ ਐ ਜੋ ਕੁਝ ਕਰਦਾ ਨਾ ਰੱਬ ਸਾਡੇ ਭਲੇ ਵਾਸਤੇ ਕਰਦਾ। ਜਦੋਂ ਅਸੀਂ ਉਹ ਲੜ ਲੱਗੇ ਹੋਏ ਆ ਤੇ ਸੱਚਾਈ ਜਿਉਂ ਜਿਉਂ ਆਏਗੀ ਉਹਨਾਂ ਦੀ ਗੁੱਡੀ ਹੋਰ ਉੱਤੇ ਚੜੂਗੀ ਜੀ।
ਜੀ ਜੀ
ਤੇ ਬਾਕੀ ਝੂਠ ਦਾ ਤਾਂ ਪੈਰ ਥੋੜੀ ਦੇਰ ਹੀ ਚੱਲਦੇ ਨੇ, ਬਾਕੀ ਤਾਂ ਬੰਦਾ ਮੁੱਦੇ ਵੀ ਗਿਰਦਾ ਹੈ।
ਇੱਕ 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 ਇੱਕ
Thank you.
ਬੋਲੇ ਸੋਹਣਿਆ।
ਇੱਕ ਆਖਰੀ ਸਵਾਲ, ਇੱਕ ਇੱਕ ਮਜੀਠੀਆ ਸਾਹਿਬ, ਉਹ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ
Bikram Singh Majithia ਦੇ ਪਿਤਾ, ਕਾਫੀ ਖੁਸ਼ੀ ਦਾ ਮਾਹੌਲ ਹੈ।
ਕੀ ਕਹਿਣਾ ਚਾਹੁੰਦੇ ਹੋ ਸਮਰਾ ਸਾਹਿਬ?
ਚੜ੍ਹਦੀ ਕਲਾ, ਚੜ੍ਹਦੀ ਕਲਾ,
ਤੁਹਾਡੇ ਤਾਂ ਕਾਫੀ ਅਸੀਂ ਕਹਿ ਲਈਏ ਬਚਪਨ ਦੇ ਯਾਰ ਕਹਿ ਲਈਏ, ਤੁਹਾਡਾ ਕਾਫੀ ਰਿਹਾ ਹੈ, ਪੂਰੇ
ਚੜ੍ਹਦੀ ਕਲਾ, ਚੜ੍ਹਦੀ ਕਲਾ ਅੱਜ ਪ੍ਰਮਾਤਮਾ ਦੀ।
ਤੋਂ ਨੱਚੇ ਜਾ ਰਹੇ ਢੋਲ ਤੇ ਥਾਪ ਤੇ ਭੰਗੜੇ ਪਾਏ ਜਾ ਰਹੇ ਆ।
ਆਏ ਡੱਬੇ ਲਈ ਫਿਰਦੇ ਹੋ ਨਾਲ।
ਇਹ ਤਸਵੀਰਾਂ Bikram Singh Majithia ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਦੀਆਂ ਨੇ, ਜਿੱਥੇ ਅੱਜ ਜਸ਼ਨ ਹੈ, ਜਸ਼ਨ ਮਨਾਏ ਜਾ ਰਹੇ ਹੈ। ਜਿੰਨੇ ਲੀਡਰ ਆਗੂ ਇੱਥੇ ਪਹੁੰਚ ਰਹੇ ਨੇ, ਵਰਕਰ ਸਾਹਿਬਾਨ ਪਹੁੰਚ ਰਹੇ ਨੇ, ਸਭ ਮਠਿਆਈ ਦੇ ਡੱਬੇ ਲੈ ਕੇ ਆਤਿਸ਼ਬਾਜ਼ੀ ਚਲਾ ਰਹੇ ਨੇ, ਲੱਡੂ ਵੰਡ ਰਹੇ ਨੇ ਔਰ ਹਰ ਕਿਸੇ ਦੇ ਚਿਹਰੇ ਤੇ ਖੁਸ਼ੀ ਹੈ, ਬੇਹੱਦ ਖੁਸ਼ੀ ਦਾ ਮਾਹੌਲ ਹੈ।
ਬਹੁਤ ਬਹੁਤ ਮੁਬਾਰਕਾਂ। ਵੇਖੋ ਜੀ, ਝੂਠ ਦੀ ਜਿਹੜਾ ਝੂਠ ਹੀ ਝੂਠ ਹੀ ਰਹਿਣਾ ਜੀ, ਸੱਚਾਈ ਦੀ ਜਿੱਤ ਹੋਊਗੀ ਜੀ ਹਮੇਸ਼ਾ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ Bikram Singh Majithia ਹਮੇਸ਼ਾ ਚੜ੍ਹਦੀ ਕਲਾ ਵਿੱਚ।
ਹੁਣ ਪੰਜਾਬ ਦੀ ਸਿਆਸਤ ਤੇ ਇਸ ਦਾ ਕੀ ਅਸਰ ਪਿਆ?
ਮੈਂ ਕਿਹਾ ਜੀ, ਜਿਹੜੇ ਵਿਰੋਧੀਆਂ ਦੇ ਬੀਪੀ ਘਟ ਗਏ ਨੇ, ਦਿਲ ਘਾਉ ਮਾਉ ਕਰਦਾ, ਘਾਉ ਮਾਉ ਕਰਦਾ ਰਹੇਗਾ।
ਵਿਰੋਧੀਆਂ ਨੇ ਧੱਕਾ ਲੱਗ ਗਿਆ ਹੁਣ।
ਬਹੁਤ ਬਿਲਕੁਲ ਬਿਲਕੁਲ, ਹੁਣ ਤਾਂ 27 ਦੀ ਗਿਣਤੀ ਸ਼ੁਰੂ ਆ। ਵਿਰੋਧੀਆਂ ਨੂੰ ਰਾਤ ਨੀਂਦ ਨਹੀਂ ਆਉਣੀ ਅੱਜ, ਜਿੱਥੇ ਮਰਜ਼ੀ ਭੱਜ ਜਾਣ। ਸਰਦਾਰ ਬਿਕਰਮ ਸਿੰਘ ਜਿੰਦਾਬਾਦ ਜਿੰਦਾਬਾਦ ਰਹਿਣਗੇ।
ਅੱਜ ਵਿਰੋਧੀਆਂ ਨੂੰ ਕੀ ਮੈਸੇਜ ਹੈ, ਜਿਹੜੀ ਇਹ ਸਾਜ਼ਿਸ਼ ਰਚੀ ਗਈ ਸੀ ਵੀ ਇਲੈਕਸ਼ਨਾਂ ਤੱਕ ਅੰਦਰ ਰੱਖਣਾ ਹੈ?
ਦੇਖੋ, ਅੱਜ ਭੇਡਾਂ ਨੂੰ ਨੀਂਦ ਨਹੀਂ ਆਉਣੀ, ਅੱਜ ਰਾਤ ਸੌਣਾ ਨਹੀਂ ਉਹਨਾਂ ਨੇ ਵੀ ਮਜੀਠੀਆ ਆ ਗਿਆ। ਇਹਨਾਂ ਨੂੰ ਅੱਗੇ ਸੁਪਨਿਆਂ 'ਚ ਸਤਾਉਂਦਾ ਸੀ, ਇਸੇ ਕਰਕੇ 8 ਮਹੀਨੇ ਅੰਦਰ ਰੱਖਿਆ ਤੇ ਹੁਣ ਤਕੜੇ ਹੋ ਜਾਓ, ਪ੍ਰਮਾਤਮਾ ਕਿਰਪਾ ਕਰੇ। ਸਾਰੀਆਂ ਕੱਲ ਨੂੰ ਉਹਨਾਂ ਨੇ ਆ ਜਾਣਾ, ਉਸ ਤੋਂ ਬਾਅਦ ਉਹਨਾਂ ਸਾਰੇ ਜਵਾਬ ਦੇ ਹੀ ਦੇਣੇ ਆ।
ਕੀ ਲੱਗਦਾ ਹੁਣ ਪੰਜਾਬ ਦੀ ਸਿਆਸਤ ਤੇ ਕੀ ਅਸਰ ਪੈਣ ਵਾਲਾ ਹੈ?
ਪਹਿਲਾਂ ਤਾਂ ਮੈਂ ਆਖਿਆ ਕਿ ਉਹ ਮੁੱਛਾਂ ਰੜਕਦੀਆਂ ਸੀ, ਇਹ ਹੁਣ ਫਿਰ ਰੜਕਣੀਆਂ ਵਾ। ਕਿੰਨਾ ਕੁ ਚਿਰ ਅੰਦਰ ਰੱਖ ਲਿਆ, ਹੁਣ ਫਿਰ ਜੱਟ ਨੇ ਆਣ ਕੇ ਮੁੱਛਾਂ ਬਾਹਰ ਕੁੰਡਣੀਆਂ ਵਾ। ਤੇ ਚੜ੍ਹਦੀ ਕਲਾ ਵਾਲੀ ਹੁਣ ਜਿਹੜੀ ਇੱਥੋਂ ਦੀ ਸਿਆਸਤ ਆ, ਇਹ 'ਚ ਵੀ ਨਾਲੇ ਪਤਾ ਲੱਗੂ। ਜਿੰਨਾ ਜ਼ੋਰ ਲਾਉਣਾ ਇਹਨਾਂ ਲਾ ਲਿਆ, ਜੋ ਕਰਨਾ ਸੀ ਕਰ ਲਿਆ। ਹੁਣ ਇਹਨਾਂ ਨੂੰ ਦੱਸਾਂਗੇ ਕਿ Bikram Singh Majithia ਕੀ ਚੀਜ਼ ਹੈ।
ਹੁਣ ਵਿਰੋਧੀਆਂ ਦੇ ਜਿਹੜੇ ਬੀਪੀ ਨੇ ਵਧਣੇ ਘਟਣੇ ਸਟਾਰਟ ਹੋ ਜਾਂਦੇ ਨੇ। ਕੱਲ ਸਰਦਾਰ Bikram Singh Majithia ਜੀ ਨੇ ਨਾ, ਹੁਣ ਦੇਖਣਾ ਕਹਿ ਨੂੰ ਜਾਂਦੇ ਨੇ, ਕਿਉਂਕਿ ਸੱਚਾਈ ਦੀ ਜਿੱਤ ਹੋਵੇਗੀ।
ਠੀਕ ਹੈ ਮਨਿੰਦਰ, ਬਣੇ ਰਹੋ ਸਾਡੇ ਨਾਲ।
ਬਹੁਤ ਹੀ ਖੁਸ਼ੀ ਦਾ ਦਿਨ ਹੈ ਅੱਜ ਸਾਡੇ।
ਜਸਪ੍ਰੀਤ ਅਸ਼ਕ ਵੀ ਬਣੇ ਹੋਏ ਨੇ nabha jail ਦੇ ਬਾਹਰੋਂ, ਉਹਨਾਂ ਦਾ ਵੀ ਰੁਖ ਕਰ ਲੈਂਦੇ ਆ। ਜਸਪ੍ਰੀਤ, ਕੋਈ ਜਾਣਕਾਰੀ ਮਿਲ ਰਹੀ ਹੈ, ਕਦੋਂ ਆਣਗੇ ਬਾਹਰ? ਕਿ ਅੱਜ ਸ਼ਾਮ ਤੱਕ ਵਾਪਸ ਆ ਜਾਣਗੇ bikram majithia ਬਾਹਰ?
ਦੇਖੋ, ਉਮੀਦ ਤਾਂ ਇਹੀ ਜਤਾਈ ਜਾ ਰਹੀ ਹੈ ਕਿਉਂਕਿ ਆਰਡਰਾਂ ਦੀ ਵੇਟ ਕੀਤੀ ਜਾ ਰਹੀ ਹੈ। ਜਦ ਆਰਡਰ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਜਿਹੜੀ ਰਿਹਾਈ ਹੋ ਜਾਵੇ, ਕਿਉਂਕਿ ਕੁਝ ਫਾਰਮੈਲਿਟੀਆਂ ਹੁੰਦੀਆਂ ਨੇ, ਉਹ ਫਾਰਮੈਲਿਟੀਆਂ ਪੂਰੀਆਂ ਕੀਤੀਆਂ ਜਾਣਗੀਆਂ, ਜੋ ਉਹਨਾਂ ਦੇ ਐਡਵੋਕੇਟ ਦਾ ਵੀ ਕਹਿਣਾ। ਪਰ ਉਹਨਾਂ ਦੇ ਸਮਰਥਕ ਨੇ ਜਿਹੜੇ ਨਿਊ nabha jail ਦੇ ਬਾਹਰ ਖੜੇ ਨਜ਼ਰ ਆ ਰਹੇ ਨੇ। ਤਮਾਮ ਅਕਾਲੀ ਲੀਡਰ ਜਿਹੜੇ ਇੱਥੇ ਪਹੁੰਚ ਚੁੱਕੇ ਨੇ, ਖਾਸ ਕਰਕੇ ਮੱਖਣ ਬਰਾੜ, ਜੇ ਗੱਲ ਕੀਤੀ ਜਾਵੇ ਨਾਭਾ ਦੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਪਹੁੰਚ ਚੁੱਕੇ ਸਮਰਥਕਾਂ ਨਾਲ, ਕਿਵੇਂ ਦੇਖ ਰਹੇ ਹੋ?
ਅੱਜ ਬਹੁਤ ਹੀ ਵੱਡੀ ਖੁਸ਼ੀ ਦਾ ਮੌਕਾ ਹੈ। ਅਸੀਂ ਗੁਰੂ ਨਾਨਕ ਮਹਾਰਾਜ ਦੇ ਘਰ ਦਾ ਸ਼ੁਕਰਾਨਾ ਕਰਦੇ ਹਾਂ ਤੇ ਸੁਪਰੀਮ ਕੋਰਟ ਦੇ ਜਿਹੜੇ ਜੱਜ ਸਾਹਿਬਾਨ ਨੇ, ਜਿਨ੍ਹਾਂ ਨੇ ਡਿਸੀਜਨ ਲੈ ਕੇ ਸਰ ਬਿਕਰਮ ਸਿੰਘ ਜੀ ਨੂੰ ਬੇਲ ਦਿੱਤੀ ਹੈ, ਸੋ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਭਗਵੰਤ ਮਾਨ ਦੀ ਸਰਕਾਰ ਨੂੰ, ਭਗਵੰਤ ਮਾਨ ਦੇ ਝੂਠੇ ਪ੍ਰਚਾਰੇ ਨੂੰ ਕਿ ਤੇਰੇ ਝੂਠ ਦਾ ਅੰਤ ਹੋ ਚੁੱਕਿਆ ਹੈ। ਤੇਰੇ ਝੂਠ ਦਾ ਜਿਹੜਾ ਹੈਗਾ ਸੀਗਾ, ਜਿਹੜਾ ਕੁਝ ਤੈਂ ਕਿਹਾ ਉਹ ਕਿਤੇ ਵੀ ਕੋਰਟ ਦੇ ਵਿੱਚ ਟਿਕਾ ਕੇ ਕਹਿ ਨਹੀਂ ਸਕਿਆ। ਇਹਨਾਂ ਨੇ ਜ਼ੋਰ ਲੱਗਿਆ ਸੀਗਾ ਕਿ Bikram Singh Majithia ਦੀ ਮੁੱਛ ਨਹੀਂ ਬਾਹਰ ਆਉਣ ਦੇਣੀ, ਤੇ ਬਿਕਰਮ ਸਿੰਘ ਮਜੀਠਾ ਸਾਬਤਾ ਹੀ ਬਾਹਰ ਆ ਰਿਹਾ ਘੰਟੇ ਦੋ ਘੰਟਿਆਂ 'ਚ। ਸੋ ਉਹਨੇ ਜਦੋਂ ਆ ਕੇ ਮੁੱਛ ਦੇ ਉੱਪਰ ਲਲਕਾਰਾ ਦੇਣਾ, ਤਾਂ ਅੱਜ ਰਾਤ ਨੂੰ ਮੈਂ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਦੀ ਟੀਮ ਨੂੰ ਤੇ ਭਗਵੰਤ ਮਾਨ ਦੀ ਟੀਮ ਨੂੰ, ਭਗਵੰਤ ਮਾਨ ਦੇ ਆਲੇ ਦੁਆਲੇ ਡਾਕਟਰਾਂ ਦੀ ਟੀਮ ਬਿਠਾ ਲੈਣ, ਕਿਉਂਕਿ ਅੱਜ ਉਹਨੂੰ ਦਿਲ ਦਾ ਦੌਰਾ ਪੈ ਜਾਣਾ, ਕਿਉਂਕਿ ਇਦਾਂ ਦੇ ਹਾਲਾਤ ਹੋਣਗੇ ਕਿ ਉਹਦਾ ਜ਼ੋਰ ਲੱਗਿਆ ਸੀਗਾ ਕਿ ਅਸੀਂ ਬਿਕਰਮ ਨੂੰ ਬਾਹਰ ਨਹੀਂ ਆਉਣ ਦੇਣਾ, ਤੇ ਬਿਕਰਮ ਬਾਹਰ ਆ ਰਿਹਾ, ਕਿਉਂਕਿ ਸੱਚਾਈ ਦੀ ਹਮੇਸ਼ਾ ਹੀ ਜਿੱਤ ਹੁੰਦੀ ਰਹੀ ਹੈ। ਸੋ ਅੱਜ ਜਦੋਂ ਸਾਨੂੰ ਕਿਸੇ ਵੀ ਵਰਕਰ ਨੂੰ ਪਤਾ ਲੱਗਿਆ ਕਿ ਸਾਹਿਬ Bikram Singh Majithia ਜੀ ਦੀ ਜ਼ਮਾਨਤ ਹੋਈ ਹੈ ਤਾਂ ਉਹਨਾਂ ਨੇ ਬਾਹਰ ਆਉਣਾ ਹੈ, ਤੇ ਮੈਂ ਇਹ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਖੁਸ਼ੀ ਦੇ ਢੋਲ ਵੱਜਣਗੇ, ਪਟਾਕੇ ਵੱਜਣਗੇ, ਆਤਿਸ਼ਬਾਜ਼ੀਆਂ ਹੋਣਗੀਆਂ, ਤੇ ਅੱਜ ਸੱਚਾਈ ਦੀ ਜਿੱਤ ਹੋਈ ਹੈ ਤੇ ਝੂਠ ਦੇ ਮੂੰਹ ਦੇ ਉੱਪਰ ਚਪੇੜ ਪਈ ਹੈ, ਕੋਰਟ ਦੇ ਵੱਲੋਂ ਵੀ ਤੇ ਜਨਤਾ ਵੱਲੋਂ ਵੀ ਪੈਣੀ ਹੈ।
ਬਿਲਕੁਲ, ਦੇਖੋ ਗੱਲ ਹਰ ਸਮਰਥਕਾਂ ਦੀ ਆ, ਜਿਹੜੀਆਂ ਝੰਡੀਆਂ ਲੈ ਕੇ akali dal ਦੀਆਂ ਹੱਥਾਂ ਦੇ ਵਿੱਚ ਉਹ ਪਹੁੰਚ ਚੁੱਕੇ ਨੇ। ਨਿਊ nabha jail ਆ ਇਹ ਭਵਾਨੀਗੜ੍ਹ ਰੋਡ ਦੇ ਉੱਤੇ, ਜਿੱਥੇ bikram majithia ਜੇਲ੍ਹ ਦੇ ਅੰਦਰ ਮੌਜੂਦ ਨੇ ਤੇ ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਆ ਇੱਥੇ ਬਾਹਰ ਸਮਰਥਕ ਜੁਟਣੇ ਸ਼ੁਰੂ ਹੋਏ ਨੇ। ਲਗਾਤਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਲਗਾਤਾਰ ਜਿਹੜੀ ਆ ਆਖਿਰਕਾਰ bikram majithia ਨੂੰ ਲੈ ਕੇ ਉਹ ਕੀਤੀ ਜਾ ਰਹੀ ਚਰਚਾ, ਤੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਦਿਖਾ ਰਹੇ। ਸਾਡਾ ਸੰਜੀਵ ਜੀ ਮੌਜੂਦ ਹੈ। ਸੰਜੀਵ ਲਗਾਤਾਰ ਕਵਰੇਜ। ਸੰਜੀਵ ਜੀ, ਲਗਾਤਾਰ ਤੁਸੀਂ ਇੱਥੇ ਜੇਲ੍ਹ ਦੇ ਬਾਹਰ ਬਣੇ ਹੋ ਸੀ, ਕਿਸ ਤਰੀਕੇ ਦਾ ਮਾਹੌਲ ਤੁਸੀਂ ਹੁਣ?
ਤਕਰੀਬਨ 7 ਮਹੀਨੇ ਤੋਂ ਲਗਾਤਾਰ ਇਹਦੀ ਕਵਰੇਜ ਚੱਲਦੀ ਰਹੀ ਹੈ ਮੇਰੇ ਵੱਲੋਂ, ਤੇ ਇੱਥੇ ਜਿਹੜੀ ਅੱਜ ਜਿਸ ਤਰ੍ਹਾਂ ਵੱਡੀ ਗਿਣਤੀ ਵਿੱਚ ਜਿਹੜੇ ਸਮਰਥਕ ਹੁਣ ਤੋਂ ਸ਼ੁਰੂ ਹੋ ਗਏ, ਕਿਉਂਕਿ ਜਿਹੜਾ ਹਾਲੇ ਕਲੀਅਰ ਨਹੀਂ ਹੋਇਆ ਸੀ ਪਹਿਲਾਂ bikram majithia ਦੀ ਜ਼ਮਾਨਤ ਨੂੰ ਲੈ ਕੇ। ਹੁਣ ਜੋ ਮੈਨੂੰ ਜਾਣਕਾਰੀ ਮਿਲ ਰਹੀ ਹੈ, ਸੁਪਰੀਮ ਕੋਰਟ ਦੇ ਜਿਸ ਤਰ੍ਹਾਂ ਜ਼ਮਾਨਤ ਦਿੱਤੀ ਗਈ, ਪੱਕੀ ਜ਼ਮਾਨਤ ਦਿੱਤੀ ਗਈ ਹੈ, ਉਸ ਨੂੰ ਲੈ ਕੇ ਪਰਿਵਾਰ ਵੱਲੋਂ ਪੂਰੀ ਤਿਆਰੀਆਂ ਜਿਹੜੀਆਂ ਮੋਹਾਲੀ ਜਿਸ ਤਰ੍ਹਾਂ ਅਦਾਲਤ ਵਿੱਚੋਂ ਜਿਹੜਾ ਆਰਡਰ ਸੁਪਰੀਮ ਕੋਰਟ ਦੇ ਆਰਡਰ ਲੈਣ ਤੋਂ ਬਾਅਦ ਮੋਹਾਲੀ ਅਦਾਲਤ ਪਹੁੰਚਣਗੇ, ਜਿੱਥੇ ਬੌਂਡ ਕਰਨ ਤੋਂ ਬਾਅਦ ਜੋ ਜਾਣਕਾਰੀ ਮਿਲੀ ਹੈ, ਸ਼ਾਮ ਨੂੰ 6 ਵਜੇ ਦੇ ਕਰੀਬ bikram majithia ਜੇਲ੍ਹ ਤੋਂ ਬਾਹਰ ਆ ਸਕਦੇ ਨੇ, ਜਿਸ ਨੂੰ ਲੈ ਕੇ ਹੁਣ ਤੋਂ ਹੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੱਡੀ ਗਿਣਤੀ ਵਿੱਚ ਜਿਹੜੇ ਸਮਰਥਕ ਨੇ ਇਕੱਠੇ ਹੋ ਗਏ ਨੇ।
ਜੋਸ਼ ਤਾਂ ਬਹੁਤ ਨਜ਼ਰ ਆ ਰਿਹਾ ਹੈ, ਤਸਵੀਰਾਂ ਨਜ਼ਰ ਆ ਰਹੀਆਂ, ਪਰ ਲੱਗਦਾ ਸਮਰਥਕਾਂ ਦੀ ਗਿਣਤੀ ਵਧਣ ਵਾਲੀ ਤੇ ਚਿੰਤਾ ਪੁਲਿਸ ਦੀਆਂ ਵਧਣ ਵਾਲੀ ਹੈ।
ਜਿਵੇਂ ਹੀ ਪੁਸ਼ਟੀ ਹੋਵੇਗੀ ਸੁਪਰੀਮ ਕੋਰਟ ਤੋਂ bikram majithia ਬਾਹਰ ਆ ਤੁਸੀਂ ਦੇਖੋਗੇ ਹਜ਼ਾਰਾਂ ਦੀ ਗਿਣਤੀ ਵਿੱਚ ਸਮਰਥਕ ਜਿਹੜੇ ਤਿਆਰੀ ਕਰ ਚੁੱਕੇ ਨੇ, ਜਿਹੜੇ ਇੱਥੇ ਪਹੁੰਚਣਗੇ, ਜਿਸ ਤੋਂ ਕਿਉਂਕਿ bikram majithia ਨੂੰ ਲੈ ਕੇ ਜਿਹੜੇ ਵਰਕਰ ਨੇ ਜਾਂ ਅਕਾਲੀ ਦਲ, ਪੂਰਾ ਅਕਾਲੀ ਦਲ ਨਾਲ ਡਟ ਕੇ ਖੜਿਆ, ਜਿਸ ਕਰਕੇ ਜਿਨ੍ਹਾਂ ਦਾ ਕਹਿਣਾ ਸੀ bikram majithia ਨਿਰਦੋਸ਼ ਹਨ, ਕਿਉਂਕਿ ਉਹਨਾਂ ਦੇ ਖਿਲਾਫ ਕੋਈ ਸਬੂਤ ਜਿਹੜੀ ਨਾ ਤਾਂ ਪੰਜਾਬ ਸਰਕਾਰ ਨਾ ਹੀ ਪੰਜਾਬ ਪੁਲਿਸ ਜਿਹੜੀ ਸਾਬਿਤ ਕਰ ਸਕੀ, ਜਿਸ ਕਰਕੇ ਅੱਜ ਪੱਕੀ ਜ਼ਮਾਨਤ ਜਿਹੜੀ ਸੁਪਰੀਮ ਕੋਰਟ 'ਚ ਮਿਲੀ ਹੈ।
ਠੀਕ ਹੈ ਜਸਪ੍ਰੀਤ,
ਕਿ ਅਮੂਮਨ ਜਦ ਆਰਡਰ ਆ ਜਾਂਦਾ।
ਠੀਕ ਹੈ ਜਸਪ੍ਰੀਤ, ਬਣੇ ਰਹੋ ਸਾਡੇ ਨਾਲ। nabha jail ਦੇ ਬਾਹਰੋਂ ਜਸਪ੍ਰੀਤ ਤੇ ਨਾਲ ਹੀ ਸਾਡੇ ਸਹਿਯੋਗੀ ਸੰਜੀਵ ਜਾਣਕਾਰੀ ਦੇ ਰਹੇ ਨੇ ਤੇ ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਮਨਿੰਦਰ ਮੋਂਗਾ ਜਾਣਕਾਰੀ ਦੇ ਰਹੇ ਨੇ। ਅੰਮ੍ਰਿਤਸਰ Bikram Singh Majithia ਦੇ ਘਰ ਕਾਫੀ ਖੁਸ਼ੀ ਵੀ ਹੈ, ਲੱਡੂ ਵੀ ਵੰਡੇ ਜਾ ਰਹੇ ਨੇ। ਮਨਿੰਦਰ, ਤੁਹਾਡਾ ਰੁਖ ਕਰਦੇ ਹਾਂ, ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ ਕਿ ਕਿਵੇਂ ਖੁਸ਼ੀ ਮਨਾਈ ਜਾ ਰਹੀ ਹੈ। ਕੀ ਤਿਆਰੀਆਂ ਕਰ ਲਿੱਤੀਆਂ ਗਈਆਂ ਨੇ ਮਨਿੰਦਰ, Bikram Singh Majithia ਦੇ ਬਾਹਰ ਆਉਣ ਲਈ?
ਵੱਡਾ ਫੈਸਲਾ ਆਇਆ, ਬੜੀ ਰਾਹਤ, ਵੱਡੀ ਰਾਹਤ ਮਿਲੀ ਹੈ।
ਅੱਜ ਪੂਰੇ ਪੰਜਾਬ 'ਚ ਕੀ ਦੇਸ਼ ਵਿਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਆ ਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਸਾਡੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਨੂੰ ਇਹਨਾਂ ਝੂਠਿਆਂ ਕੇਸਾਂ ਨੂੰ ਜ਼ਮਾਨਤ ਮਿਲੀ ਆ। ਗੁਰੂ ਸਾਹਿਬ ਤੇ ਹੋਰ ਵੀ ਵਿਸ਼ਵਾਸ ਬੱਝਾ ਆ ਕਿ ਸੱਚ ਸੱਚ ਹੁੰਦਾ, ਸੱਚ ਜ਼ਿੰਦਗੀ ਕਦੀ ਪੁਰਾਣਾ ਨਹੀਂ ਹੁੰਦਾ ਤੇ ਝੂਠ ਸੱਚ ਬਣ ਨਹੀਂ ਸਕਦਾ। ਉਹਨਾਂ ਦੀ ਜ਼ਮਾਨਤ ਮਿਲਣ ਨਾਲ ਅੱਜ ਵੇਖੋ ਤੁਸੀਂ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਅਸਤਬਾਜੀ ਸਿੰਘ ਆਪਣਾ ਅਕਾਲੀ ਵਰਕਰ ਚਲਾਉਣ ਡਏ ਨੇ, ਖੁਸ਼ੀ ਦੀ ਲਹਿਰ ਆ। ਇਹਨਾਂ ਦੀ ਜਿਹੜੀ ਰਿਹਾਈ ਹੋਈ ਆ, ਉਹਦੇ ਨਾਲ ਪੰਜਾਬ ਸਰਕਾਰ ਦੇ ਮੂੰਹ ਤੇ ਇੱਕ ਚਪੇੜ ਆ, ਕਿਉਂਕਿ ਉਹਨਾਂ ਲੰਮੇ ਸਮੇਂ ਤੋਂ ਇੱਕ ਝੂਠ ਦਾ ਪ੍ਰਚਾਰ ਕੀਤਾ ਸੀ। ਕੇਸ ਕੋਈ ਤੇ ਕੇਜਰੀਵਾਲ ਸਾਹਿਬ ਕਹਿੰਦੇ ਕੁਛ, ਕਰਦੇ ਕੁਛ। ਕੇਸ ਤੇ ਸੀ ਆਮਦਨ ਦੇ ਸਰੋਤਾਂ ਦਾ ਤੇ ਭੰਡੀ ਪ੍ਰਚਾਰ ਡਰੱਗਸ ਦਾ ਕਰੀ ਜਾਂਦੇ ਸੀ। ਵੇਖੋ, ਪੰਜਾਬ ਦੇ ਲੋਕ ਬੜੇ ਸੂਝਵਾਨ ਨੇ, ਸਿਆਣੇ ਨੇ, ਉਹ ਸਾਰੇ ਇਸ ਚੀਜ਼ ਤੋਂ ਜਾਣ ਚੁੱਕੇ ਨੇ ਕਿ ਇਹ ਜਿਹੜੀ ਪੰਜਾਬ ਦੀ ਸਰਕਾਰ, ਹੁਣ ਇਹ ਸਰਕਾਰ ਜਿਹੜੀ ਆ ਕੁਝ ਸਮੇਂ ਦੀ ਮਹਿਮਾਨ ਆ। ਸਰਦਾਰ Bikram Singh Majithia ਦੀ ਜਿਹੜੀ ਅੱਜ ਜ਼ਮਾਨਤ ਮਿਲ ਗਈ ਆ, ਇਹਦੇ ਨਾਲ shiromani akali dal ਦਾ ਸਿਆਸੀ ਕੱਦ ਹੋਰ ਉੱਚਾ ਹੋਊਗਾ, ਕਿਉਂਕਿ ਸੱਚ ਬਾਹਰ ਆ ਰਿਹਾ।
ਤੋ ਬਿਲਕੁਲ ਲਗਾਤਾਰ ਭੰਗੜੇ ਪਾਏ ਜਾ ਰਹੇ, ਮਠਿਆਈਆਂ ਵੰਡੀਆਂ ਜਾ ਰਹੀਆਂ, ਜਸ਼ਨ ਮਨਾਏ ਜਾ ਰਹੇ ਔਰ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ Bikram Singh Majithia ਦੇ ਜੇਲ੍ਹ ਚੋਂ ਬਾਹਰ ਆਉਣ ਨਾਲ, ਜ਼ਮਾਨਤ ਮਿਲਣ ਦੇ ਨਾਲ ਅਕਾਲੀ ਦਲ ਦੇ ਅਕਾਲੀ ਆਗੂ ਵਰਕਰਾਂ ਦੇ ਹੌਸਲੇ ਬੁਲੰਦ ਹੋਏ ਹੈ। ਅਸੀਂ Bikram Singh Majithia ਦੇ ਪਿਤਾ ਸੱਤਿਆ ਸਿੰਘ ਮਜੀਠੀਆ ਹੋਰਾਂ ਨਾਲ ਵੀ ਗੱਲਬਾਤ ਕੀਤੀ ਹੈ। ਪਰਿਵਾਰ 'ਚ ਵੀ ਬੇਹੱਦ ਵੱਡੀ ਖੁਸ਼ੀ ਹੈ, ਪਰ ਇਸ ਦੇ ਨਾਲ ਨਾਲ ਉਹਨਾਂ ਦੇ ਪਿਤਾ ਨੇ ਇਸ ਗੱਲ ਤੇ ਜ਼ਰੂਰ ਚਿੰਤਾ ਜ਼ਾਹਰ ਕੀਤੀ ਹੈ ਕਿ ਸਰਕਾਰ ਪੰਜਾਬ ਦੇ ਵਿਕਾਸ ਵੱਲ ਧਿਆਨ ਦੇਣ ਦੀ ਬਜਾਏ ਨੀਵੀਂ ਸਿਆਸਤ ਖੇਡ ਰਹੀ ਹੈ। ਪਰ ਦਾਅਵਾ ਵੀ ਕੀਤਾ ਹੈ ਕਿ Bikram Singh Majithia ਦੇ ਪਰਿਵਾਰ ਦੇ, ਪਾਰਟੀ ਦੇ ਹੌਸਲੇ ਬੁਲੰਦ ਹੈ।
ਠੀਕ ਹੈ ਮਨਿੰਦਰ, ਤਾਂ ਦੇਖਿਆ ਜਾ ਸਕਦਾ ਤਸਵੀਰਾਂ ਦੇ ਵਿੱਚ ਕਿ ਇੱਕ ਪਾਸੇ ਅੰਮ੍ਰਿਤਸਰ ਦੇ ਵਿੱਚ Bikram Singh Majithia ਦੇ ਘਰ ਪੂਰੀ ਤਰ੍ਹਾਂ ਦੇ ਨਾਲ ਤਿਆਰੀਆਂ ਕਰ ਲਿੱਤੀਆਂ ਗਈਆਂ ਹਨ ਕਿ ਇਹ ਧੁਰੰਦਰ ਵਾਪਸ ਆਵੇਗਾ, ਮਾਝੇ ਦਾ ਜਰਨੈਲ ਵੀ ਜਿਸ ਨੂੰ ਜਾਣਿਆ ਜਾਂਦਾ ਹੈ। ਤਾਂ ਦੂਸਰੇ ਪਾਸੇ ਨਾਭਾ ਦੀਆਂ ਤਸਵੀਰਾਂ ਵੀ ਦਿਖਾ ਰਿਹਾ। nabha jail ਦੇ ਬਾਹਰ ਵੱਡੀ ਗਿਣਤੀ ਦੇ ਵਿੱਚ shiromani akali dal ਦੇ ਵਰਕਰ, ਇਹ ਆਗੂ ਇਕੱਠੇ ਹੋ ਚੁੱਕੇ ਨੇ। ਤਾਂ ਉਹਨਾਂ ਦੇ ਵੱਲੋਂ ਹੱਥਾਂ ਦੇ ਵਿੱਚ ਬਕਾਇਦਾ ਅਕਾਲੀ ਦਲ ਦੇ ਝੰਡੀਆਂ ਫੜੀਆਂ ਹੋਈਆਂ ਹਨ, ਉਤਸ਼ਾਹ ਪੂਰਾ ਹੈ। ਇਸ ਸਭ ਵਿਚਕਾਰ ਸਾਡੇ ਸਹਿਯੋਗੀ ਜਸਪ੍ਰੀਤ ਨਾਲ ਸੰਜੀਵ ਲਗਾਤਾਰ ਜਾਣਕਾਰੀ ਵੀ ਦੇ ਰਹੇ ਨੇ। ਦੱਸਿਆ ਜਾ ਰਿਹਾ ਉਹਨਾਂ ਦੇ ਵੱਲੋਂ ਕਿ ਜਿਹੜਾ ਤਮਾਮ ਪ੍ਰੋਸੀਜਰ ਹੁੰਦਾ ਹੈ, ਸਰਕਾਰੀ ਪ੍ਰੋਸੈਸ ਹੁੰਦਾ ਹੈ, ਉਸ ਨੂੰ ਫੋਲੋ ਕੀਤਾ ਜਾ ਰਿਹਾ ਹੈ ਤੇ ਉਮੀਦ ਇਹੀ ਹੈ ਕਿ ਅੱਜ Bikram Singh Majithia ਵਾਪਸ ਆ ਜਾਣਗੇ, ਜੇਲ੍ਹ ਤੋਂ ਬਾਹਰ ਆ ਜਾਣਗੇ। ਰੁਖ ਕਰ ਲੈਣੇ ਇੱਕ ਵਾਰ ਫਿਰ ਤੋਂ ਜਸਪ੍ਰੀਤ ਦਾ। ਜਸਪ੍ਰੀਤ, ਅਸੀਂ ਦੇਖ ਪਾ ਰਹੇ ਹਾਂ ਕਿ ਇੱਥੇ ਮਿਠਾਈ ਵੰਡੀ ਜਾ ਰਹੀ ਹੈ ਇੱਥੇ Bikram Singh Majithia ਦੀ ਜ਼ਮਾਨਤ ਦੀ ਖੁਸ਼ੀ ਨੂੰ ਲੈ ਕੇ।
ਹਾਂ ਬਿਲਕੁਲ, ਦੇਖੋ ਜਿਹੜੇ ਉਹਨਾਂ ਦੇ ਸਮਰਥਕ ਨੇ, ਦੇਖੋ ਮਠਿਆਈ ਵੰਡਦੇ ਨਜ਼ਰ ਆ ਰਹੇ ਆ, ਕਿਉਂਕਿ ਖੁਸ਼ੀ ਆ। ਹਰ ਜਗ੍ਹਾ ਇਹੀ ਹਾਲਾਤ ਨੇ, ਚਾਹੇ bikram majithia ਦੇ ਘਰ ਦੀ ਗੱਲ ਕੀਤੀ ਜਾਵੇ, ਚਾਹੇ ਉਹ ਜਿਹੜਾ ਚੰਡੀਗੜ੍ਹ ਘਰ ਦੀ ਗੱਲ ਕੀਤੀ ਜਾਵੇ, ਚਾਹੇ ਇੱਥੇ ਜੇਲ੍ਹ ਦੇ ਬਾਹਰ ਦੀ ਗੱਲ ਕੀਤੀ ਜਾਵੇ।
ਹੂੰ ਹੂੰ
ਜਿੱਥੇ ਇੱਕ ਪਾਸੇ ਸਮਰਥਕ ਜੁਟਣੇ ਸ਼ੁਰੂ ਹੋਏ ਆ, ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀਆਂ ਗੱਡੀਆਂ ਵੀ ਜਿਹੜੀਆਂ ਪਹੁੰਚਣੀਆਂ ਸ਼ੁਰੂ ਹੋਈਆਂ ਨੇ। ਪੁਲਿਸ ਜਿਹੜੀ ਆ ਉਹ ਵੀ ਬੈਕਅਪ ਜਿਹੜਾ ਲੈਣਾ ਸ਼ੁਰੂ ਕਰ ਚੁੱਕੀ ਆ, ਤਾਂ ਕਿ ਪਤਾ ਹੈ ਉਹਨਾਂ ਨੂੰ ਕਿ ਜੇਕਰ bikram majithia ਬਾਹਰ ਆਉਂਦੇ ਨੇ ਤਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਆ ਇੱਥੇ ਸਮਰਥਕ ਇਕੱਠੇ ਹੋਣਗੇ। ਇਸੇ ਕਰਕੇ ਜੇ ਦੂਜੇ ਪਾਸੇ ਦੇਖੋ ਸੜਕ ਤੇ, ਤਾਂ ਉੱਥੇ ਪੁਲਿਸ ਜਿਹੜੀ ਆ ਉਹ ਪਹੁੰਚਣੀ ਸ਼ੁਰੂ ਹੋਈਆਂ, ਪੁਲਿਸ ਦੀਆਂ ਬੱਸਸ ਪਹੁੰਚਣੀਆਂ ਸ਼ੁਰੂ ਹੋ ਗਈਆਂ, ਜਿਹੜੇ ਕਿ ਵੱਡੀ ਗਿਣਤੀ 'ਚ ਪੁਲਿਸ ਵੀ ਜਿਹੜੀ ਇੱਥੇ ਮੌਜੂਦ ਆ। ਮੇਰੇ ਸਹਿਯੋਗੀ ਜਿਹੜੇ ਦਮਨ ਵੀ ਮੇਰੇ ਨਾਲ ਮੌਜੂਦ ਨੇ। ਦਮਨ, ਹਾਲਾਤ ਕਿਵੇਂ ਦੇਖ ਰਹੇ ਹੋ? ਲਗਾਤਾਰ ਬਦਲਦੇ ਗਏ, ਅੱਜ ਉਮੀਦ ਨਹੀਂ ਸੀ, ਫਿਰ ਵੀ ਵੱਡਾ ਬੜਾ ਫੈਸਲਾ ਜਿਹੜਾ ਉਹਨਾਂ ਨੇ।
ਬਿਲਕੁਲ, ਦੇਖੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਜੇਕਰ ਕਹੀਏ ਚਿਹਰਾ ਨੇ Bikram Singh Majithia, ਔਰ ਰਾਜਨੀਤੀ ਦਾ ਰੁਖ ਜਿਹੜਾ ਉਹ ਕਹਿ ਸਕਦੇ ਕਿ Bikram Singh Majithia ਦੇ ਬਾਹਰ ਆਉਣ ਤੋਂ ਬਾਅਦ ਬਦਲ ਸਕਦਾ। ਜੋ ਕਿਆਸਰਾਈਆਂ ਲਗਾਤਾਰ ਸੋਸ਼ਲ ਮੀਡੀਆ ਤੇ ਲੱਗਣਾ ਸ਼ੁਰੂ ਹੋ ਚੁੱਕੀਆਂ ਨੇ ਔਰ ਖਾਸ ਤੌਰ ਦੇ ਉੱਪਰ ਦਿਨ ਪੇ ਦਿਨ ਜੋ ਚਰਚਾਵਾਂ ਸੀਗੀਆਂ ਕਿ shiromani akali dal ਦਾ ਗ੍ਰਾਫ ਉੱਪਰ ਨੂੰ ਜਾ ਰਿਹਾ, ਤਾਂ ਹੁਣ ਉਸ ਦੇ ਵਿੱਚ ਹੋਰ ਤੇਜ਼ੀ ਦੇ ਨਾਲ ਵਾਧਾ ਜਦੋਂ ਹੋ ਜਾਏਗਾ ਜਦੋਂ Bikram Singh Majithia ਸਿਆਸੀ ਗਰਾਊਂਡ ਦੇ ਵਿੱਚ ਆ ਜਾਣਗੇ। ਔਰ ਸਭ ਤੋਂ ਜ਼ਿਆਦਾ ਨਿਗਾਹਾਂ ਜੇਕਰ ਕਹੀਏ ਜੋ ਸੋਸ਼ਲ ਮੀਡੀਆ ਤੇ ਵੀ ਲੋਕ ਦੇਖ ਰਹੇ ਹੋਣਗੇ, ਇਸ ਸਮੇਂ ਟੀਵੀ ਤੇ ਵੀ ਇਹ ਦੇਖ ਰਹੇ ਹੋਣਗੇ, ਉਹਨਾਂ ਦੀਆਂ ਨਿਗਾਹਾਂ ਉਸ ਪਾਸੇ ਨੇ ਕਿ Bikram Singh Majithia ਦਾ ਪਹਿਲਾ ਰਿਐਕਸ਼ਨ ਕੀ ਹੁੰਦਾ, ਕਿਉਂਕਿ ਜਦੋਂ ਉਹ 25 ਤਰੀਕ ਵਾਲੀ ਤਸਵੀਰ ਲੋਕਾਂ ਨੂੰ ਯਾਦ ਹੋਵੇਗੀ ਜਦੋਂ Bikram Singh Majithia ਮੁੱਛਾਂ ਨੂੰ ਤਾਅ ਦੇ ਕੇ ਤਾਂ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਜਾਂਦੀ ਹੈ, ਔਰ ਉਸ ਤੋਂ ਬਾਅਦ ਅੱਜ ਜਦੋਂ ਜੇਲ੍ਹ ਤੋਂ ਬਾਹਰ ਪਹਿਲੇ ਕਦਮ ਹੋਣਗੇ ਤੇ Bikram Singh Majithia ਦਾ ਰਿਐਕਸ਼ਨ ਕਿਵੇਂ ਦਾ ਹੋਏਗਾ, Bikram Singh Majithia ਦੀ ਤਸਵੀਰ ਕਿਵੇਂ ਦੀ ਹੋਏਗੀ, ਪਹਿਲੇ ਬੋਲ ਕਿਹੜੇ ਹੋਣਗੇ, ਇਹ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ।
ਪਰ ਜਿਹੜੇ ਸਮਰਥਕ ਨੇ ਵੱਡੀ ਗਿਣਤੀ ਦੇ ਵਿੱਚ, ਉਹ ਵੀ ਇਹੀ ਉਮੀਦ 'ਚ ਨੇ, ਗੱਲ ਕਰਦੇ ਵੀ ਨਜ਼ਰ ਆਏ ਕਿ ਮੁੱਛਾਂ ਨੂੰ ਤਾਅ ਜ਼ਰੂਰ ਦੇਣਗੇ, ਪਰ ਜੇ ਮੁੱਛਾਂ ਦੀ ਤਾਅ ਦਿੱਤੀ ਜਾਂਦੀ ਹੈ ਤਾਂ ਪਿੱਛੇ ਸਰਕਾਰ ਦਾ ਕੀ ਹਾਲ ਰਹਿਣਾ?
ਬਿਲਕੁਲ, ਦੇਖੋ ਇਹ ਚੀਜ਼ਾਂ ਗੜਬੜ ਤੇ ਹੋਣਗੀਆਂ, ਕਿਉਂਕਿ ਮੈਂ ਸੁਣ ਰਿਹਾ ਸੀ ਹਰਪਾਲ ਸਿੰਘ ਚੀਮਾ ਹੁਣਾਂ ਦੀ ਸਟੇਟਮੈਂਟ ਸਾਹਮਣੇ ਆਈ ਹੈ। ਹਰਪਾਲ ਸਿੰਘ ਚੀਮਾ ਹੁਣੀ ਕਹਿ ਰਹੇ ਨੇ ਕਿ ਹਾਲੇ ਬੇਲ ਹੋਈ ਹੈ ਲੇਕਿਨ ਹਾਲੇ ਉਹਦਾ ਟ੍ਰਾਇਲ ਚੱਲੇਗਾ, ਸਾਨੂੰ ਚੈਲੰਜ ਕਰਨਾ ਪਿਆ ਤਾਂ ਅਸੀਂ ਚੈਲੰਜ ਵੀ ਕਰਾਂਗੇ। ਇਹ ਜ਼ਿਕਰ ਹਰਪਾਲ ਸਿੰਘ ਚੀਮਾ ਜੋ ਕਿ ਵਿੱਤ ਮੰਤਰੀ ਨੇ ਪੰਜਾਬ ਦੇ, ਉਹ ਕਹਿ ਰਹੇ ਨੇ। ਚਲੋ ਬਾਅਦ ਦੀ ਗੱਲ ਹੈ, ਪਰ ਪੂਰੇ ਤਰ੍ਹਾਂ ਦੇ ਉੱਪਰ ਇਹ ਪੱਖ ਰੱਖਿਆ ਗਿਆ ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਕਾਫੀ ਦੇਰ ਇਹ ਦਲੀਲਾਂ ਚੱਲੀਆਂ ਨੇ, ਦੋਨੋਂ ਪੱਖਾਂ ਨੂੰ ਬੜੇ ਤਰੀਕੇ ਦੇ ਨਾਲ ਸੁਣਿਆ ਗਿਆ। 2 ਹਫ਼ਤਿਆਂ ਦਾ ਟਾਈਮ ਜਿਹੜਾ ਹੈ ਉਹ ਕਿਤੇ ਨਾ ਕਿਤੇ ਮੰਗਿਆ ਗਿਆ ਸੀਗਾ ਕਿ 2 ਹਫ਼ਤਿਆਂ ਦਾ ਜਿਹੜਾ ਸਮਾਂ ਹੈ ਉਹ ਸਰਕਾਰ ਨੇ ਮੰਗਿਆ ਸੀ ਕਿ ਸਾਨੂੰ ਜਵਾਬ ਦੇਣਾ। ਤਾਂ ਅੱਜ ਜਵਾਬ ਜੇਕਰ ਕਹਿ ਲਈਏ ਤਾਂ ਉਹਨਾਂ ਆਰਡਰਾਂ ਨੇ, ਉਹਨਾਂ ਫਰਮਾਨਾਂ ਨੇ, ਉਹਨਾਂ ਜ਼ਮਾਨਤਾਂ ਨੇ ਜਿਹੜਾ ਉਹ ਦੇ ਦਿੱਤਾ ਹੈਗਾ ਸਰਕਾਰ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਕੁ ਸੱਤਾ ਪਰਿਵਰਤਨ ਹੁੰਦਾ। ਔਰ ਸਭ ਤੋਂ ਵਧੀਆ ਅੱਜ Bikram Singh Majithia ਦੇ ਲਈ ਕੀ ਰਿਹਾ? ਡੇਰਾ ਬਿਆਸ ਦੇ ਮੁਖੀ ਇਸੀ ਦੁਆਰ ਤੇ ਆਉਂਦੇ ਆ ਜਿੱਥੇ ਆਪਾਂ ਖੜੇ ਆ, ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਸੀਗੀ ਜਿੰਨੇ ਕੁ ਲੋਕ ਇੱਥੇ ਨਤਮਸਤਕ ਹੋਣ ਦੇ ਲਈ ਡੇਰਾ ਬਿਆਸ ਨੂੰ ਆ ਗਏ ਸੀਗੇ। ਔਰ ਡੇਰਾ ਬਿਆਸ ਦੇ ਮੁਖੀ ਮੈਨੂੰ ਲੱਗਦਾ ਕਿ ਪੱਤਰਕਾਰੀ ਇਤਿਹਾਸ ਦੇ ਵਿੱਚ ਔਰ ਪਹਿਲੀ ਵਾਰ ਜਿਹੜਾ ਉਹ ਡੇਰਾ ਮੁਖੀ ਨੂੰ ਮੀਡੀਆ ਅੱਗੇ ਬੋਲਦਾ ਹੋਇਆ ਦੇਖਿਆ ਹੋਣਾ, ਇਹ ਬਹੁਤ ਵੱਡੀ ਗੱਲ ਹੈ।
ਹਾਂ ਬਿਲਕੁਲ, ਜਿਹੜਾ ਉਹਨਾਂ ਕੋਲ ਅੱਜ ਬਿਆਨ ਵੀ ਆਇਆ ਕਿ ਜਿਹੜਾ ਆ ਇਹ ਕੇਸਾਂ ਨੂੰ ਲੈ ਕੇ ਝੂਠੇ ਕੇਸਾਂ ਦੀ ਵੀ ਚਰਚਾ ਉਹਨਾਂ ਨੇ ਕੀਤੀ।
ਔਰ ਦੇਖੋ, ਉਹਨਾਂ ਨੇ ਇਹ ਚੀਜ਼ ਸਪਸ਼ਟ ਕੀਤੀ ਹੈ ਔਰ ਬੜੀ ਜ਼ਿੰਮੇਵਾਰੀ ਦੇ ਨਾਲ, ਉਹ ਬੜੇ ਜ਼ਿੰਮੇਵਾਰ ਵਿਅਕਤੀ ਨੇ। ਹਾਲਾਂਕਿ ਉਹਨਾਂ ਨੂੰ ਇਹ ਸਵਾਲ ਇਹ ਵੀ ਕੀਤਾ ਗਿਆ ਸੀ ਕਿ ਸਰਕਾਰ ਦਾ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਸਰਕਾਰ ਦੇ, ਤਾਂ ਉਹਨਾਂ ਨੇ ਕਿਹਾ ਮੈਂ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੁੰਦਾ, ਪਰ ਮੈਂ ਨਿੱਜੀ ਤੌਰ ਦੇ ਉੱਪਰ ਮੈਂ ਰਿਸ਼ਤੇਦਾਰ ਹਾਂ। ਤਾਂ ਗੁਰਿੰਦਰ ਸਿੰਘ ਢਿੱਲੋਂ ਪਹਿਲਾਂ ਵੀ ਕਈ ਵਾਰ ਜਿਹੜੇ ਉਹ ਆ ਚੁੱਕੇ ਨੇ, ਪਹਿਲਾਂ ਇੱਕ ਵਾਰ ਆਏ ਸੀਗੇ, ਕਿਉਂਕਿ ਜੋ ਪਰਿਵਾਰ ਦੀ ਲਿਸਟ ਜੋ ਸਰਕਾਰ ਨੇ ਮੰਗੀ ਸੀਗੀ ਕਿ 11 ਮੈਂਬਰਾਂ ਦੀ ਲਿਸਟ ਦਿੱਤੀ ਜਾਵੇ, ਤਾਂ ਉਸ ਦੇ ਵਿੱਚ ਪਹਿਲਾ ਦੂਜਾ ਨਾਮ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਦਾ ਸੀਗਾ, ਡੇਰਾ ਬਿਆਸ ਮੁਖੀ ਦਾ ਸੀਗਾ। ਉਸ ਤੋਂ ਪਹਿਲਾਂ ਵੀ ਆਏ ਔਰ ਅੱਜ ਸੋਨੇ ਤੇ ਸੁਹਾਗਾ ਤਾਂ ਹੋ ਜਾਂਦਾ ਕਿ ਜਦੋਂ ਉਹ ਪਹਿਲੀ ਵਾਰ ਆਏ ਹੋਣ, ਪਹਿਲੀ ਵਾਰ ਮੀਡੀਆ ਉਸ ਦੇ ਮੁਤਾਬਕ ਹੋਏ ਹੋਣ ਔਰ ਪਹਿਲੀ ਵਾਰ 'ਚ ਹੀ ਜੇਕਰ ਕਹਿ ਲਈਏ ਤਾਂ ਜ਼ਮਾਨਤ Bikram Singh Majithia ਨੂੰ ਮਿਲ ਚੁੱਕੀ ਹੈ। ਔਰ ਸਿੱਧੇ ਤੌਰ ਦੇ ਉੱਪਰ ਕਹਿੰਦੇ ਆ ਕਿ ਹੁਣ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ ਹੁਣ ਹਿਲਜੁਲ ਜਿਹੜੀ ਉਹ ਬੜੀ ਤੇਜ਼ੀ ਨਾਲ
ਮਤਲਬ ਆਪਾਂ ਨੂੰ ਜਿਹੜਾ ਇੰਤਜ਼ਾਰ ਮੀਡੀਆ ਨੂੰ ਵੀ ਆ ਤੇ ਨਾਲ ਸਮਰਥਕਾਂ ਨੂੰ ਵੀ ਨੇ, ਤੇ ਉਸ ਦੇ ਨਾਲ ਪੁਲਿਸ ਦੀ ਜਿਹੜੀ ਨਫਰੀ ਆ ਉਹ ਵੀ ਵਧਣੀ ਸ਼ੁਰੂ ਹੋ ਗਈ। ਉਹਨਾਂ ਨੂੰ ਵੀ ਸ਼ਾਇਦ ਇਹ ਗੱਲ ਦਾ ਅੰਦਾਜ਼ਾ ਹੋ ਗਿਆ ਕਿ ਇੱਥੇ ਜਿਹੜਾ ਹੜ੍ਹ ਆਉਣ ਵਾਲਾ ਸਮਰਥਕਾਂ ਦਾ।
ਆ। ਬਿਲਕੁਲ ਦੇਖੋ, ਕਿਉਂਕਿ ਮਾਝੇ ਦੇ ਵਿੱਚ ਇਹ ਸੁਨੇਹੇ ਲੱਗ ਚੁੱਕੇ ਨੇ, ਮਾਝੇ ਦੇ ਜਰਨੈਲ Bikram Singh Majithia ਕਹੇ ਜਾਂਦੇ ਨੇ ਔਰ ਮਾਝੇ ਦੇ ਵਿੱਚੋਂ ਲਗਾਤਾਰ ਜਿਸ ਤਰੀਕੇ ਨਾਲ ਅੰਮ੍ਰਿਤਸਰ ਦੇ ਲੋਕਾਂ ਦੇ ਫੋਨ ਆ ਰਹੇ ਨੇ ਸਾਡੇ ਤੱਕ ਵੀ ਕਿ ਅਸੀਂ ਬਹੁਤ ਜਲਦ ਇੱਥੇ ਪਹੁੰਚ ਰਹੇ ਹਾਂ। ਦੂਸਰੇ ਪਾਸੇ ਲੀਗਲ ਜਿਹੜੀ ਪ੍ਰੋਸੈਸ ਹੈ ਉਹ ਵੀ ਚੱਲ ਰਹੀ ਹੈ। ਦੇਖੋ, ਅਰਸ਼ਦੀਪ ਪਲੇਅਰ ਹੁਣਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕਿ ਲੀਗਲ ਪ੍ਰੋਸੈਸ ਚੱਲ ਰਹੀ ਹੈ, ਜਿਵੇਂ ਹੀ ਸਾਰੇ ਬੇਲ ਆਰਡਰਸ ਵਗੈਰਾ ਸਾਰਾ ਕੁਝ, ਕਿਉਂਕਿ ਲਿਖਤੀ ਆਰਡਰ ਆਉਂਦੇ ਨੇ, ਪੂਰੀ ਪ੍ਰੋਸੈਸ ਹੁੰਦੀ ਹੈ, ਕੁਝ ਘੰਟਿਆਂ ਦਾ ਸਮਾਂ ਹੁੰਦਾ ਹੈ। ਹੁਣ ਇਸ ਦੇ ਵਿੱਚ ਦੇਖਦੇ ਹਾਂ ਕਿਤੇ ਆਨਾਕਾਨੀ ਜਿਹੜੀ ਹੈ ਉਹ ਜੇਲ੍ਹ ਪ੍ਰਸ਼ਾਸਨ ਤੇ ਨਹੀਂ ਕਰਦਾ, ਕਿਉਂਕਿ ਕਈ ਵਾਰ ਹੁੰਦਾ ਕਿ ਤੁਹਾਡੇ ਆਰਡਰ ਸਹੀ ਨਹੀਂ ਆਏ ਜਾਂ ਆਰਡਰ ਦੇ ਵਿੱਚ ਇਹ ਚੀਜ਼ ਲੈਣਾ ਰਹਿ ਗਈ, ਇਹਦੇ ਵਿੱਚ ਆਨਾਕਾਨੀ ਤੇ ਨਹੀਂ ਹੁੰਦੀ। ਪਰ
ਪਰ ਮੈਨੂੰ ਲੱਗਦਾ ਕਿ ਨਹੀਂ, ਟਾਲਣ ਦੀ ਸ਼ਾਇਦ ਕੋਸ਼ਿਸ਼ ਨਹੀਂ ਹੋਵੇਗੀ ਤੇ ਜਲਦ ਇਹ ਵੀ ਚਾਹਣਗੇ ਕਿ ਜਿਹੜਾ ਹੈ ਇਸ ਨੂੰ ਨਿਪਟਾ ਦਿੱਤਾ ਜਾਵੇ, ਕਿਉਂਕਿ ਸੁਪਰੀਮ ਕੋਰਟ ਦੇ ਆਰਡਰ ਦੇ ਨਾਲ ਸਾਰਾ ਕੁਝ ਹੋਇਆ।
ਬਿਲਕੁਲ ਦੇਖੋ, ਸੁਪਰੀਮ ਕੋਰਟ ਜਿਹੜਾ ਉਸ ਦੀ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ, ਉਸ ਦੀ ਪਾਵਰ ਨੂੰ ਧਿਆਨ ਦੇ ਵਿੱਚ ਰੱਖਣਾ, ਸ਼ਾਇਦ ਇਹ ਚੀਜ਼ ਨਾ ਹੋਵੇ, ਇਹ ਲੋਕ ਵੀ ਉਮੀਦ ਕਰਨਗੇ ਖਾਸ ਤੌਰ ਦੇ ਉੱਪਰ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਸਵਾਲਾਂ ਦੇ ਘੇਰੇ ਦੇ ਵਿੱਚ ਸਰਕਾਰ ਹੈ ਔਰ ਜੇਕਰ ਦੁਬਾਰਾ ਇਸ ਤਰੀਕੇ ਨਾਲ ਹੁੰਦਾ ਤਾਂ ਹੋਰ ਸਵਾਲ ਕਿਤੇ ਨਾ ਕਿਤੇ ਸਰਕਾਰ ਦੇ ਉੱਪਰ ਉੱਠਣਗੇ। ਤਾਂ ਸਿੱਧੇ ਤੌਰ ਦੇ ਉੱਪਰ ਕਹੀਏ, ਦੇਖੋ ਨਫਰੀ ਕਿਸ ਤਰੀਕੇ ਨਾਲ ਹੋ ਰਹੀ ਹੈ। ਮੈਂ ਸ਼ੇਰ ਸਿੰਘ ਜੀ ਨੂੰ ਜ਼ਰੂਰ ਗੁਜ਼ਾਰਿਸ਼ ਕਰਾਂਗਾ, ਸ਼ੇਰ ਸਿੰਘ ਜੀ ਇੱਕ ਵਾਰ ਨਫਰੀ ਦਿਖਾ ਦਿਓ। ਇਹ ਨਫਰੀ ਅੱਜ ਪੂਰੇ ਨਾਭੇ ਦੇ ਵਿੱਚ ਪਹਿਲਾਂ ਜਦੋਂ ਬਾਬਾ ਜੀ ਇਸ ਥਾਂ ਦੇ ਉੱਪਰ ਆਉਂਦੇ ਨੇ ਜਾਂ ਜੋ ਨਾਭੇ ਦੇ ਵਿਰਾਸਤ ਦੀ ਇੱਕ ਵਾਰ ਫਿਰ ਤੋਂ ਅੱਜ ਸ਼ੁਰੂਆਤ ਹੋਈ ਹੈ, ਤਾਂ ਉਸ ਜਗ੍ਹਾ ਤੇ ਅੱਜ ਨਫਰੀ ਪੂਰੀ ਨਾਭੇ ਦੇ ਵਿੱਚ ਪੁਲਿਸ ਦੀ ਬਹੁਤ ਨਫਰੀ ਜਿਹੜੀ ਉਹ ਵੇਖਣ ਨੂੰ ਮਿਲੀ ਸੀ।
ਠੀਕ ਹੈ, ਠੀਕ ਹੈ ਜਸਪ੍ਰੀਤ, ਅਸੀਂ ਚਾਹਾਂਗੇ ਤੁਸੀਂ ਗੱਲਬਾਤ ਜ਼ਰੂਰ ਜਾਰੀ ਰੱਖਣਾ।
ਔਰ ਹੁਣ ਵੀ।
ਤਾਂ ਲਗਾਤਾਰ ਅਪਡੇਟ ਆਪਣੇ ਦਰਸ਼ਕਾਂ ਤੱਕ ਸਾਂਝਾ ਕਰ ਰਹੇ ਹਾਂ। ਇੱਕ ਪਾਸੇ nabha jail ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਸਮਰਥਕ ਜੁੜ ਚੁੱਕੇ ਨੇ ਤੇ ਦੂਸਰੇ ਪਾਸੇ ਅੰਮ੍ਰਿਤਸਰ ਦੇ ਵਿੱਚ ਵੀ ਪੂਰੀਆਂ ਤਿਆਰੀਆਂ ਕੀਤੀਆਂ ਜਾ ਚੁੱਕੀਆਂ।